ਮੇਰਾ ਭਾਈ ਨਸ਼ਾ ਕਰਦਾ ਸੀ ਕੱਲ 15 ਆਖਾ ਗਿਆ ਫੋੜ ਕੇ ਦਿਮਾਨ ਸਾਜਲੇ ਦਾ ਇੱਕ ਨੌਜਵਾਨ ਜਿਹੜਾ ਕਿ ਦੁੱਲੋਵਾਲ ਪਿੰਡ ਦਾ ਸੀਗਾ ਉਹ ਅਜੇ ਨਸ਼ੇ ਦੀ ਭੇਟ ਚੜ ਗਿਆ ਠੀਕ ਹੈ ਸਰਕਾਰ ਨੂੰ ਇਹ ਬੇਨਤੀ ਕਿ 5 ਲੱਖ ਰੁਪਏ ਮਾਨ ਮਹਾਵਜਾ ਦਿੱਤਾ ਜਾਵੇ ਤੇ ਇੱਥੇ ਆ ਕੇ ਵੋਟਾਂ ਮਿਲ ਤੋਂ ਹੱਥ ਜੋੜਨ ਆ ਜਾਂਦੇ ਨੇ ਆ ਜਾ ਕੇ ਦਿਖਾਓ ਕਿਹੜਾ ਅਫਸਰ ਆਇਆ ਕੋਈ ਨਹੀਂ ਆਇਆ ਉਹਨੂੰ ਲਿਆ ਕੇ ਕੌਣ ਜਾਂਦਾ ਸੀ ਕੈਸੂ ਆ ਮੈਂ ਲਿਆਂਦਾ ਇੱਕ ਮਿੰਟ ਜੀ ਮੈਂ ਉਹਨੂੰ ਮੈਂ ਜ਼ਰੂਰ ਦੱਤੇ ਤੇ ਅੱਜ ਇਹ ਨੌਜਵਾਨ ਦੀ ਮੌਤ ਦਾ ਮੈਨੂੰ ਇੱਕ ਗੱਲ ਦੱਸੋ ਵੀ ਕੌਣ ਜ਼ਿੰਮੇਵਾਰ ਹੈ ਹੁਣ ਤੁਸੀਂ ਆਹ ਦੇਖ ਲਓ ਉਹ ਨਸ਼ਾ ਵੇਚਦਾ ਬਾਈ ਉਹ ਲਿਆਉਂਦਾ ਤਾਂ ਮੈਡੀਕਲ ਤੋਂ ਹੈ ਨਾ ਉਹਦੇ ਘਰੇ ਤਾਂ ਨਹੀਂ ਬਣਦਾ ਤੇ ਸਰਕਾਰ ਅੱਜ ਸਾਨੂੰ ਦੱਸੇ ਵੀ ਇਹ ਨੌਜਵਾਨ ਦੀ ਮੌਤ ਹੋਈ ਆ ਤੇ ਇਹਦਾ ਜ਼ਿੰਮੇਵਾਰ ਕੌਣ ਕਿਉਂ ਪਿੰਡ ਵਾਲਾ ਛੋਟੇ ਪਿੰਡ ਨਸ਼ਾ ਵੇਚਦਾ ਬਾਈ ਕਿੰਨਾ ਕੁ ਬਿਕ ਰਿਹਾ ਵੀ ਤੁਸੀਂ ਸੀਗਰਟ ਨਹੀਂ ਕਰਉਂ ਨਾ ਸੁਣੋ ਮੈਨੂੰ ਦੱਸ ਕੇ ਮੇਰੇ ਮਾਪੇ ਮੈਨੂੰ ਗੌਣਾ ਠੁੱਪੜਾ ਦਉਂਦੇ ਰਹੇ ਨੇ ਕਿ ਉਹ ਮੈਨੂੰ ਕਹਿੰਦੇ ਵੀ ਅਸੀਂ ਤਾਂ ਹੀ ਵੇਚਾਂਗੇ ਸਰੀਆਮ ਹੀ ਵੇਚਾਂਗੇ ਜਿੰਨਾ ਤੋਂ ਇਹ ਕਾਇਸੂਲ ਜਿਹੜੇ ਮੈਡੀਕਲ ਤੋਂ ਆਇਆ ਉਹਦੇ ਤੇ 302 ਦਾ ਪਰਚਾ ਤੇ ਸਾਡੀ ਮੰਗ ਇਹ ਆ ਤੇ 5 ਲੱਖੇ ਪਰਿਵਾਰ ਨੂੰ ਮੁਆਵਜ਼ਾ ਨਾ ਕਰੇ ਵੇਚ ਦੇ ਨਾ ਕਰੇ ਵੇਚ ਜੀ ਕਹਿੰਦੇ ਅਸੀਂ ਸਰੀਆਮ ਹੀ ਵੇਚਦਾ ਅਸੀਂ ਜੇ ਨਾ ਸਾਡਾ ਕੋਈ ਇਹ ਮਸਲਾ ਹੱਲ ਕੀਤਾ ਗਿਆ ਅਸੀਂ ਰੋਡ ਤੇ ਲੈ ਕੇ ਇਹਦੀ লাশ ਬੈਠਾਂਗੇ ਕੀ ਨਾਮ ਹੈ ਫਰਪੈਰ ਫਰਪੈਰ ਕੀ ਹੋਇਆ ਸਾਰਾ ਦੱਸੋ ਮਾਪੇ ਮੇਰਾ ਭਾਈ ਨਸ਼ਾ ਕਰਦਾ ਸੀ ਜੀ ਕੱਲ 15 ਖਾ ਗਿਆ ਫੁੱ ਰਾਤ ਵੀ ਖਾਦਿਆ ਲਿਆ ਕੇ ਉਹ ਭਾਈ ਉਹਨੂੰ ਲਿਆ ਕੇ ਕੌਣ ਦਿੰਦਾ ਸੀ ਕੈਪਸੂਲਾ ਨਹੀਂ ਖਾਂਦਾ ਸੀਗਾ ਦੱਸ ਮੈਂ ਲਿਆਂ ਦੇ ਇੱਕ ਮਿੰਟ ਜਾ ਕੇ ਉਹਨੂੰ ਮੈਂ ਜ਼ਰੂਰ ਦੱਤੇ ਆ ਕਿਹੜੇ ਘਰੋਂ ਲਿਆਉਂਦਾ ਸੀ ਮੇਰਾ ਸੀਰ ਟੁੱਟਦਾ ਕਿਹੜੇ ਘਰੋਂ ਲਿਆਉਂਦਾ ਸੀ ਇੱਕ ਘਰ ਛੱਡ ਕੇ ਦੂਜਾ ਉਹਦਾ ਮੈਡੀਕਲ ਦਾ ਕੰਮ ਹੈ ਮੈਡੀਕਲ ਦਾ ਕੰਮ ਤਾਂ ਨਹੀਂ ਹੈਗਾ ਇਹ ਹੁਣ ਤੁਸੀਂ ਆਂ ਦੇਖ ਲਓ ਉਹ ਨਸ਼ਾ ਵੇਚਦਾ ਬਾਈ ਉਹ ਲਿਆਉਂਦਾ ਤਾਂ ਮੈਡੀਕਲ ਤੋਂ ਹੈ ਨਾ ਉਹਦੇ ਘਰੇ ਤਾਂ ਨਹੀਂ ਬਣਦਾ ਆਪਾਂ ਇੱਕ ਪੱਤਾ ਫੜ ਲੈਨੇ ਆਂ ਵੀ ਇੱਕ ਪੱਤਾ ਫੜੇਗਾ ਪਰਚਾ ਪਾ ਦਿੰਨੇ ਆ ਜਿੱਥੋਂ ਉਹ ਮੈਡੀਕਲ ਨਸ਼ਾ ਲੈ ਕੇ ਆਉਂਦਾ ਆਪਾਂ ਚਿੱਟੇ ਵਾਲਾ ਪੁਲਿਸ ਫੜ ਕੇ ਪਰਚਾ ਪਾ ਦਿੰਦੀ ਹੁਣ ਇਹ ਚਿੱਟਾ ਆਹ ਕੈਪਸੂਲ ਹੈ 15 ਖਾਧਿਆ ਲਾ ਭਰਾ ਕਹਰਾ ਦੀ ਬਾਡੀ ਟੈਸਟ ਕਰਾਈ ਜਾਵੇ ਦਾ ਡਰੀਨ ਟੈਸਟ ਸਾਰੀ ਕਰੀ ਜਾਵੇ ਉਹਦੇ ਪੇਟ ਚੋਂ ਨਾ ਨਸ਼ਾ ਆਇਆ ਤਾਂ ਤੁਸੀਂ ਦੇਖੋ ਆਹ ਕਹਿ ਰਹੇ ਨੇ ਇੱਕ ਗਲੀ ਗੱਲ ਕਰਾ ਪਾਣੀ ਕਹਿੰਦੇ ਵੀ ਉਹ ਉਹ ਬੰਦਾ ਨਸ਼ਾ ਵੇਚਦਾ ਕੋਈ ਦੁਕਾਨ ਨਹੀਂ ਹੈਗੀ ਪਹਿਲਾਂ ਵੀ ਕੋਈ ਇਤਲਾਹ ਦਿੱਤੀ ਸੀ ਵੀ ਹਾਂ ਇਹ ਪਹਿਲਾਂ ਵਾਰੀ ਹੀ ਸੀ ਪਹਿਲਾਂ ਵੀ ਤਲਾਹ ਦਿੱਤੀ ਸੀ ਪਹਿਲਾਂ ਵੀ ਤਲਾਹ ਦਿੱਤੀ ਸੀ ਕੰਪਲੇਂਟ ਦੋ ਕਰੇਗਾ ਕੀ ਆ ਉਹ ਕੰਪਲੇਟ ਮੇਰੇ ਬਿਨੈਤੀ ਸੀ ਇਹਨਾਂ ਨੇ ਵੀ ਫੜਿਆ ਮੁੰਡਾ ਉਹਦਾ ਉਹ ਕਹਿੰਦੇ ਕਹਿੰਦੇ ਜਿਹੜਾ ਕੁਝ ਕਰਨਾ ਕਰ ਲੋ ਇਸ ਟਾਈਂ ਵੇਚਾਂਗੇ ਕਿੰਨਾ ਚਿਰ ਪਹਿਲਾਂ ਕਿੰਨਾ ਚਿਰ ਪਹਿਲਾਂ ਉਹ ਨੂੰ ਕੰਮਾ ਦਿੱਤਾ ਸੀ ਅੱਛਾ ਕੰਪਲੀਟ ਇਹ ਉਹਨਾਂ ਨੇ ਕਰੇ ਗਏ ਸੀ ਕੋਈ ਕੋਈ ਕੰਪਲੇਂਟ ਦਿੱਤਲਾ ਹਾਂ ਅੱਛਾ ਕਿਉਂ ਪਿੰਡ ਵਾਲਾ ਛੋਟੇ ਪਿੰਡਾਂ ਨਾਲ ਸ਼ਾਇਦ ਵਿਕਦਾ ਭਾਈ ਕਿੰਨਾ ਕੁ ਵਿਕ ਰਿਹਾ ਸਾਨੂੰ ਨਹੀਂ ਪਤਾ ਹੁਣ ਫੁੱਲ ਵਿਕਣਾ ਭਾਈ ਮੇਰੀ ਵੀ ਹੀ ਜੀ ਵਿਕ ਰਹਾ ਮੈਂ ਮੈਂਬਰ ਆ ਜਾਓ 19 ਵਿੱਚਦਾ 19 ਵਿੱਚਦਾ ਬਾਈ ਇਹ ਜਿਸੀਂ ਕੋਈ ਪੁਲਿਸ ਨੂੰ ਦੋਸ਼ ਨਿੰਦੇ ਕੋਈ ਸਰਕਾਰਾਂ ਨੂੰ ਦੋਸ਼ ਨਿੰਦੇ ਇਹ ਦੋਸ਼ ਰੋ ਨਾ ਦੱਸ ਦੋ ਆਦਾ ਦੁੱਖ ਸਾਰਾ ਹੈ ਨਾ ਇਹ ਸਿਗਨੇਚਰ ਕਹਿੰਦਾ ਸੀਗੇ ਜੀ ਮੋਂਾਂ ਨੇ ਕਰੇ ਵੀ ਗਈ ਵੀ ਤੁਸੀਂ ਸਿਗਨੇਚਰ ਨਾ ਕਰੋ ਉਹਨੂੰ ਸੁਣ ਕੇ ਦੱਸ ਕੇ ਮੇਰੇ ਮੈਨੂੰ ਗਾਣਾ ਤੁਪੜਾ ਦਵਾਉਂਦੇ ਰਹੇ ਨੇ ਕਿ ਉਹ ਮੈਨੂੰ ਕਹਿੰਦੀ ਵੀ ਸਿੱ ਤਾਂ ਹੀ ਵੇਚਾਂਗੇ ਸਰੀਆਮੀ ਵੇਚਾਂਗੇ ਅੱਛਾ ਕੌਣ ਹੈ ਪਿੰਡ ਦੇ ਵਿੱਚ ਇੰਨਾਂ ਦੇ ਵਿੱਚ ਆ ਹੋ ਗਏ ਜੀ ਆ ਸਾਡੇ ਗਲੀ ਦੇ ਮੋੜ ਤੇ ਘਰ ਹੈਗਾ ਜੀ ਬਾਦਨ ਕੇ ਹੈਗਾ ਉਹਨਾਂ ਮੁੰਡਾ ਤੇ ਉਹਦੀ ਘਰ ਵਾਲੀ ਨੇ ਦੋਨਾਂ ਨਾਲ ਕਰੇ ਨਾ ਨਾ ਕਰੇ ਵੇਚ ਦੇ ਨਾ ਕਰੇ ਵੇਚ ਜੀ ਕਹਿੰਦੇ ਅਸੀਂ ਸਰਿਆਮੀ ਵਿੱਚ ਵੇਚਦੇ ਹਾਂ ਲੈ ਕੇ ਦੁਕਾਨ ਤੇ ਵੀ ਫੜਨ ਨਾਲ ਸਾਰੇ ਸਾਡੇ ਵਿੱਚ ਦੇਖਦੇ ਆਂ ਕਿਸੀ ਕੋਈ ਪਿੰਡ ਚ ਦੱਸਿਆ ਕਿਸ ਨੂੰ ਵੀ ਆ ਇਦਾਂ ਮੈਂ ਆਪ ਕਿਹਾ ਸੀ ਜੀ ਮੈਂ ਕਿਹਾ ਸੀਗਾ ਵੀ ਮਾ ਤੁਸੀਂ ਘਰ ਮੇਰੇ ਘਰ ਵਾਲੀ ਨਾਲ ਸਿਗਨੇਚਰ ਦਿਨੇ ਹੋਗੇ ਕਹਿੰਦੀ ਅਸੀਂ ਤਾਂ ਹੀ ਵੇਚਾਂਗੇ ਅਸੀਂ ਸਰਿਆਮੀ ਵਿੱਚ ਵੇਚ ਦੇਾਂਗੇ ਅੱਛਾ ਕੀ ਮੰਗ ਕਰਦੇ ਹੋ ਹੁਣ ਇਹ ਬਲੇ ਬਵਾ ਸਾਰਾ ਇਹ ਦੱਸੋ ਅੱਜ ਪਹਿਲਾਂ ਤਾਂ ਬਈ ਅਫਸੋਸ ਦੀ ਗੱਲ ਸਾਡੇ ਮਾਨਸਾ ਜ਼ਿਲ੍ਹੇ ਦਾ ਇੱਕ ਨੌਜਵਾਨ ਜਿਹੜਾ ਕਿ ਦੁੱਲੋਵਾਲ ਪਿੰਡ ਦਾ ਸੀਗਾ ਉਹ ਅੱਜ ਨਸ਼ੇ ਦੀ ਭੇਟ ਚੜ ਗਿਆ ਹਨਾ ਤੇ ਪੰਜਾਬ ਸਰਕਾਰ ਦੇ ਬਾਰ ਬਾਰ ਦਾਅਵੇ ਕੀਤੇ ਕਿ ਪਹਿਲਾਂ ਕੇਂਦਰੀ ਬਾਲ ਨੇ ਕਿਹਾ ਮੈਂ 24 ਘੰਟਿਆਂ ਚ ਬੰਦ ਕਰ ਦੂੰ ਤੇ 2 ਸਾਲ ਹੋ ਗਏ ਤੇ ਕੁਝ ਨਹੀਂ ਅੱਜ ਹੱਲ ਹੋਇਆ ਸਾਡੇ ਪੰਜਾਬ ਦੇ ਨੌਜਵਾਨੀ ਦਾ ਜਿਹੜੀ ਨਸ਼ਿਆਂ ਚ ਗਰਕ ਹੋ ਰਹੀ ਆ ਅੱਜ ਇਹ ਨੌਜਵਾਨ ਮਰਿਆ ਸਿਗਨੇਚਰ ਕੈਪਸੂਲਾਂ ਨੇ ਦੇ 15 18 ਦੇ ਜੇਬ ਚੋਂ ਨਿਕਲੇ ਆ ਤੇ ਇਹਨੇ ਇਹਦੀ ਨਮਾਲ ਦੀ ਮੌਤ ਚ ਕੀ ਮੰਗ ਕਰਦੇ ਹਾਂ ਤੇ ਇੱਕ ਪਹਿਲਾਂ ਮੈਂ ਇੱਕ ਇਹ ਬੇਨਤੀ ਵੀ ਕਰਨਾ ਚਾਹੁੰਦਾ ਬਾਈ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਹੁਣ ਅੱਜ ਥੋੜੇ ਦਿਨ ਪਹਿਲਾਂ ਮੁੱਖ ਮੰਤਰੀ ਨੇ ਕਿਹਾ ਵੀ ਪੰਜਾਬ 'ਚ ਨਸ਼ਾ ਬੰਦ ਕਰਨ ਲਈ ਵੀ ਜਿਹੜਾ ਵੀ ਸਬੰਧਤ ਅਧਿਕਾਰੀ ਨੇ ਜਿਵੇਂ ਭਾਵੇਂ ਐਸਐਸਪੀ ਹੋਵੇ ਭਾਵੇਂ ਡੀਐਸਪੀ ਹੋਵੇ ਚਾਹੇ ਉਥੋਂ ਦਾ ਐਮਐਲਏ ਵੀ ਜ਼ਿੰਮੇਵਾਰ ਆ ਉਹ ਨਹੀਂ ਕਿਉਂਕਿ ਜਿਨ੍ਹਾਂ ਨੇ ਲੋਕਾਂ ਨੂੰ ਵੋਟਾਂ પાਕੇ ਬਣਾਈਆਂ ਉਹ ਵੀ ਉਨ੍ਹਾਂ ਹੀ ਜ਼ਿੰਮੇਵਾਰ ਆ ਤੇ ਅੱਜ ਇਹ ਨੌਜਵਾਨ ਦੀ ਮੌਤ ਦਾ ਮੈਨੂੰ ਇੱਕ ਗੱਲ ਦੱਸੋ ਵੀ ਕੌਣ ਜ਼ਿੰਮੇਵਾਰ ਆ ਇਹਦਾ ਤੈਅ ਕੀਤਾ ਜਾਵੇ ਠੀਕ ਹੈ ਅਸੀਂ ਸਰਕਾਰ ਵੀ ਦੋਸ਼ੀ ਮੰਨਦੇ ਹਾਂ ਓਨੀ ਓਨੀ ਇਹਦੇ ਵਿੱਚ ਜਿਹੜਾ ਇੱਥੇ ਜ਼ਿਲ੍ਹੇ ਦੇ ਅਧਿਕਾਰੀ ਨੇ ਉਹ ਵੀ ਓਨੀ ਦੋਸ਼ੀ ਨੇ ਤੇ ਸਰਕਾਰ ਅੱਜ ਸਾਨੂੰ ਦੱਸੇ ਵੀ ਇਹ ਨੌਜਵਾਨ ਦੀ ਮੌਤ ਹੋਈ ਆ ਤੇ ਇਹਦਾ ਜ਼ਿੰਮੇਵਾਰ ਕੌਣ ਤੇ ਜਿਹੜੇ ਬੰਦੇ ਵੀ ਜਿਨ੍ਹਾਂ ਤੋਂ ਇਹ ਕੈ ਅਸੂਲ ਜਿਹੜੇ ਮੈਡੀਕਲ ਤੋਂ ਆਇਆ ਉਹਦੇ ਤੇ 302 ਦਾ ਪਰਚਾ ਤੇ ਸਾਡੀ ਮੰਗ ਇਹ ਆ ਤੇ 5 ਲੱਖ ਇਹ ਪਰਿਵਾਰ ਨੂੰ ਮੁਆਵਜ਼ਾ ਕਿਉਂਕਿ ਇਹ ਸਰਕਾਰ ਦੀ ਵਜ੍ਹਾ ਨਾਲ ਮਰਿਆ ਗਿਆ ਮਰਿਆ ਗਿਆਗਾ ਤੇ ਸਰਕਾਰ ਵੱਲੋਂ ਵੀ ਅਸੀਂ ਸਮਝਾਉਂ ਵੀ ਕਤਲ ਕੀਤਾ ਗਿਆ ਨੌਜਵਾਨ ਦਾ ਤੇ 5 ਲੱਖ ਰੁਪਏ ਪਰਿਵਾਰ ਨੂੰ ਮੌਜੂਦ ਹੈ ਕਿਉਂਕਿ ਪਰਿਵਾਰ 'ਚ ਜਿਹੜਾ ਕਮਾਉਣ ਵਾਲਾ ਸੀਗਾ ਇਹ ਇਕੱਲਾ ਹੀ ਜੀ ਸੀਗਾ ਤੇ ਇਹਦੇ ਦੋ ਧੀਆ ਵੀ ਨੇ ਤੇ ਇੱਕ ਇਹਦਾ ਪੁੱਤਰ ਵੀ ਹੈ ਤੇ ਛੋਟੇ ਜਿਹੇ ਉਮਰ ਦਾ ਦਾ ਪੁੱਤਰ ਆ ਤੇ ਇਹ ਕਹਿੰਦੇ ਵਾਈਫ ਵੀ ਨੇ ਤੇ ਬੇਨਤੀ ਆ ਵੀ ਅਸੀਂ ਜੇ ਨਾ ਸਾਡਾ ਕੋਈ ਇਹ ਮਸਲਾ ਹੱਲ ਕੀਤਾ ਗਿਆ ਅਸੀਂ ਰੋਡ ਤੇ ਲੈ ਕੇ ਇਹਦੀ Laash ਬੈਠਾਂਗੇ ਫੇਰ ਸੰਸਕਾਰ ਨਹੀਂ ਸੀ ਉਹਨਾਂ ਚਰ ਕਰਨ ਦੇ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੱਡੇ ਪੱਧਰ ਤੇ ਨੌਜਵਾਨਾਂ ਨੂੰ ਦਰਾਂਗੇ ਹਾਂ ਦਾ ਕੀ ਮਸਲਾ ਹੋਇਆ ਦੇਖਿਆ ਸਾਰਾ ਨਸ਼ੇ ਨਾਲ ਲੈ ਕੇ ਮਸਲਾ ਬਸ ਤੁਹਾਡੇ ਸਾਹਮਣੇ ਆਈ ਆਹ ਹਾਲ ਦੇਖੀਏ ਨਾ ਤੁਸੀਂ ਪਹਿਲੀ ਗੱਲ ਦਾ ਹਾਲ ਹੀ ਦੇਖ ਲਓ ਜੋ ਅੱਜ ਕਰਦਾ ਹਾਲ ਹੈ ਇਹਨੂੰ ਦੇਖ ਕੇ ਐ ਵੀ ਲੱਗਦਾ ਜੋ ਅੱਜ ਹੁੰਦੇ ਸਾਡੇ ਆਪਣੇ ਵਿੱਚ ਤਾਂ ਵੀ ਇਹ ਕਰਦਾ ਖਰਚਾ ਪਾਣੀ ਚੱਕਣ ਦਾ ਬਹੁਤ ਵੱਡੀ ਗੱਲ ਸੀ ਉਹ ਜੋ ਆਪ ਹੀ ਪਾਗੇ ਦੋ ਭੈਣਾ ਕਹਿੰਦੇ ਉਹ ਗੁੜੀਆ ਜੀ ਇੱਕ ਬੱਚਾ ਛੋਟਾ ਤੇ ਉਹਨਾਂ ਦਾ ਅੱਜ ਦੇ ਟਾਈਮ 'ਚ ਕੌਣ ਜ਼ਿੰਮੇਵਾਰ ਹੈ ਕੌਣ ਇਹਨਾਂ ਨੂੰ ਸਾਮੂਗਾ ਕੌਣ ਇਹਨਾਂ ਨੂੰ ਕੁਝ ਲਿਆ ਕੇ ਦੇਊਗਾ ਕੱਲ ਨੂੰ ਇਹਨਾਂ 'ਚ ਵੀ ਪਰਮਾਤਮਾ ਕਰੇ ਦੁੱਖ ਸੁੱਖ ਆਉਣਾ ਜਾਣਾ ਆਉਣਾ ਕਿਹਦੇ ਹਾਸੇ ਜੀਣਗੇ ਇਹ ਅਪਤਾ ਹੀ ਗੱਲ ਕਹਨੇ ਆ ਕਿ ਪ੍ਰਸ਼ਾਸਨ ਵੀ ਦੇਖੀ ਜਾਂਦਾ ਹੋਊਗਾ ਲਾਈਵ ਠੀਕ ਹੈ ਸਰਕਾਰ ਨੂੰ ਇਹ ਬੇਨਤੀ ਕਿ 5 ਲੱਖ ਰੁਪਏ ਮਾਣ ਮਹਾਵਜਾ ਦਿੱਤਾ ਗਿਆ ਬਈ ਤੇ ਇੱਥੇ ਆ ਕੇ ਵੋਟਾਂ ਵੇਲੇ ਤਾਂ ਹੱਥ ਜੋੜਨੇ ਆ ਜਾਂਦੇ ਨੇ ਅੱਜ ਆ ਕੇ ਦਿਖਾਓ ਕਿਹੜਾ ਅਫਸਰ ਆਇਆ ਕੋਈ ਨਹੀਂ ਆਇਆ ਆਂ ਬੰਦੇ ਖੜੇ ਆ ਜਿਨ੍ਹਾਂ ਨੂੰ ਦੁੱਖ ਹੈ ਜਿਹਨਾਂ ਦੁੱਖਣੀ ਫੋਟੋਆਂ ਵੀਡੀਓ ਦੇਖ ਕੇ ਲਾਈਕ ਕਰਨ ਵਾਲੇ ਨੇ ਉਹ ਅੱਗੇ ਕਰ ਦਿੰਦੇ ਨੇ ਸਿਰ ਉਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਜਿੰਨਾ ਟਾਈਮ ਇੱਥੇ ਆ ਕੇ ਨਹੀਂ ਖੜਦਾ ਪ੍ਰਧਾਨ ਸਾਡਾ ਹੱਕ ਪੂਰਾ ਮਿਲਣਾ ਚਾਹੀਦਾ ਹੈ ਅਸੀਂ ਇਹ ਬੇਨਤੀ ਕਰਦੇ ਹਾਂ